ਵੱਡੀ ਸੋਚ ਤੇ ਵੱਡੀ ਗੱਲ। ਹੁਣ ਅਗਲੀ ਚੀਜ਼ ਆ ਤੁਹਾਡੇ ਹੱਥ। ਪਹਿਲੀ ਵਾਰ ਐਵੇਂ ਹੋਇਆ ਵਾ ਤੇ ਅਸੀਂ ਸਤਿਕਾਰ ਕਰਦੇ ਹਾਂ, ਸਲੂਟ ਕਰਦੇ ਹਾਂ, ਸਨਮਾਨ ਕਰਦੇ ਹਾਂ। ਤੁਹਾਨੂੰ ਵੀ ਕਰਨਾ ਚਾਹੀਦਾ ਵਾ, ਜ਼ਰੂਰੀ ਆ ਤੁਹਾਡੇ ਲਈ, ਕਿਉਂਕਿ ਇਹ ਕਾਫੀ ਦੇਰ ਤੋਂ, ਕਾਫੀ ਚਿਰਾਂ ਤੋਂ ਐਵੇਂ ਦਾ ਕੁਛ ਨਹੀਂ ਸੀ ਹੋਇਆ, ਐਵੇਂ ਦੀ ਕੋਈ ਗੱਲ ਨਹੀਂ ਸੀ ਹੋਈ, ਐਵੇਂ ਦਾ ਕਲੀਅਰ ਕਰਕੇ ਕਿਸੇ ਨੂੰ ਕਿਹਾ ਨਹੀਂ ਸੀ ਗਿਆ। ਅਸੀਂ ਕਹਿੰਦੇ ਸੀ ਆਪਸ ਵਿੱਚ ਬੈਠ ਕੇ, ਸਾਡੀ ਕੋਈ ਸੁਣਵਾਈ ਨਹੀਂ ਸੀ, ਪਰ ਅਕਾਲ ਤਖਤ ਸਾਹਿਬ ਨੇ ਪਹਿਲੀ ਵਾਰ ਸਪਸ਼ਟ ਸ਼ਬਦਾਂ ਦੇ ਵਿੱਚ ਜੋ ਕਿਹਾ, ਉਹਦੇ ਲਈ ਐਵੇਂ ਲੱਗਾ ਜਿਵੇਂ ਅਕਾਲੀ ਫੂਲਾ ਸਿੰਘ ਦੁਬਾਰਾ ਜਿੰਦਾ ਹੋਣਗੇ, ਐਵੇਂ ਲੱਗਾ ਜਿਵੇਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਫਿਰ ਤੋਂ ਬਹਾਲ ਹੋਏਗੀ, ਐਵੇਂ ਲੱਗਾ ਜਿਵੇਂ ਅਕਾਲ ਤਖਤ ਸਾਹਿਬ ਫਿਰ ਤੋਂ ਸਰਵਉੱਚ ਸੰਸਥਾ ਖਾਲਸਾ ਪੰਥ ਦੀ ਬਣ ਕੇ ਅਗਵਾਈ ਕਰੇਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਾਫੀ ਦੇਰ ਤੋਂ ਜੋ ਸੁਖਬੀਰ ਬਾਦਲ ਔਰ ਬਾਕੀ ਸ਼੍ਰੋਮਣੀ ਅਕਾਲੀ ਦਲ ਜੋ ਵੀ ਸਰਕਾਰ ਦਾ ਚਲਾਇਆ, ਸਰਕਾਰ ਦੇ ਵਿੱਚ ਸੀਗਾ, ਉਹਦੇ ਖਿਲਾਫ ਦੋਸ਼ ਆਇਦ ਹੋਏ ਸੀਗੇ, ਸਜ਼ਾ ਦੀ ਗੱਲ ਚੱਲ ਰਹੀ ਸੀਗੀ। ਔਰ ਤੁਹਾਨੂੰ ਪਤਾ ਹੈ ਕਿ ਸਰਕਾਰ ਦੇ ਵਿੱਚ ਰਹਿੰਦਿਆਂ ਸੁਖਬੀਰ ਬਾਦਲ ਨੇ ਕੀ ਕੀ ਕੀਤਾ। ਉਹਦੇ ਲਈ ਕਦੇ ਵੀ ਇਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਕੀਤਾ ਜਾਂ ਕਰਵਾਇਆ। ਔਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਨੇ ਜੋ ਫੈਸਲੇ ਕੀਤੇ, ਜੋ ਸਪਸ਼ਟ ਕਿਹਾ, ਇੱਕ ਨੂੰ ਨਹੀਂ, ਪੂਰੀ ਸਰਕਾਰ ਦੇ ਵਿੱਚ ਜਿੰਨੇ ਵੀ ਸ਼ਾਮਲ ਸੀ ਸਾਰਿਆਂ ਨੂੰ ਦਾਗੀ ਕਿਹਾ, ਸਾਰਿਆਂ ਨੂੰ ਗੰਦੇ ਕਿਹਾ, ਸਾਰਿਆਂ ਨੂੰ ਘਿਨਾਉਣੇ ਕਿਹਾ, ਸਾਰਿਆਂ ਤੇ ਇਲਜ਼ਾਮ ਲਾਏ ਔਰ ਇਹ ਦੱਸਿਆ ਕਿ ਤੁਸੀਂ ਅੱਜ ਬਾਗੀ ਹੋ ਪਰ ਤੁਸੀਂ ਹੀ ਗੰਦੇ ਹੋ। ਅਸੀਂ ਸਨਮਾਨ, ਅਸੀਂ ਸਲੂਟ ਕਰਦੇ ਹਾਂ ਅਕਾਲ ਤਖਤ ਸਾਹਿਬ ਦੀ ਇਸ ਸੋਚ ਨੂੰ ਔਰ ਅਗਵਾਈ ਨੂੰ, ਕਿਉਂਕਿ ਸੁਖਬੀਰ ਬਾਦਲ ਤੋਂ ਉਹਨਾਂ ਸਾਰੇ ਘਿਨਾਉਣੇ ਗੁਨਾਹ ਜੋ ਸੀ ਉਹ ਕਬੂਲ ਕਰਵਾਏ, ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬੇਅਦਬੀ ਔਰ ਉਹਨਾਂ ਦੇ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਨੂੰ ਲੈ ਕੇ ਵੀ ਸੁਖਬੀਰ ਬਾਦਲ ਤੋਂ ਹਾਂ ਕਰਵਾਈ ਕਿ ਤੂੰ ਕੀਤੀ ਉਹਨਾਂ ਦੀ ਪੁਸ਼ਤ ਪਨਾਹੀ ਸਜ਼ਾ ਦੇਣ ਦੀ ਜਗ੍ਹਾ। ਔਰ ਇਸ ਤੇ ਵੀ ਕਿ ਜਿਨ੍ਹਾਂ ਪੁਲਿਸ ਵਾਲਿਆਂ ਨੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਪੁਲਿਸ ਵਾਲਿਆਂ ਨੂੰ ਤੁਸਾਂ ਟਿਕਟਾਂ ਵੀ ਦਿੱਤੀਆਂ, ਉਹਨਾਂ ਨੂੰ ਤਰੱਕੀਆਂ ਵੀ ਦਿੱਤੀਆਂ, ਇਸ ਤੇ ਵੀ ਹਾਂ ਭਰਵਾਈ। ਸੌਦਾ ਸਾਧ ਦੀ ਜੋ ਪੁਸ਼ਾਕ ਸੀਗੀ, ਜੋ ਇਹਨੇ ਸਵਾਂਗ ਰਚਾਇਆ ਸੀਗਾ, ਉਸਦੇ ਲਈ ਵੀ ਕਿਹਾ ਕਿ ਤੂੰ ਦੱਸ ਕਿ ਇਹ ਤੂੰ ਆਪ ਕਰਵਾਇਆ ਕਿ ਨਾ, ਇਸ ਤੇ ਵੀ ਹਾਂ ਭਰੀ ਸੁਖਬੀਰ ਬਾਦਲ ਨੇ। ਔਰ ਜੋ ਲਾਸਟ ਚੀਜ਼ ਸੀਗੀ ਕਿ ਜਿੰਨੇ ਵੀ ਮੁੱਦੇ ਸੀਗੇ ਸਾਡੇ ਵੱਲੋਂ, ਆਮ ਸਿੱਖਾਂ ਵੱਲੋਂ ਵੀ, ਔਰ ਜਿੰਨੇ ਵੀ ਸਵਾਲ ਸੀਗੇ ਸਾਡੇ ਆਮ ਸਿੱਖਾਂ ਵੱਲੋਂ, ਉਹ ਸਾਰੇ ਸਵਾਲ ਸੁਖਬੀਰ ਬਾਦਲ ਨੂੰ ਕਰਕੇ ਉਹਨੂੰ ਕਿਹਾ ਕਿ ਤੂੰ ਦੱਸ ਹਾਂ ਕਿ ਨਾ, ਤੇ ਸਾਰਿਆਂ ਮੁੱਦਿਆਂ ਤੇ ਇਸ ਗੰਦੇ ਬੰਦੇ ਨੇ ਹਾਂ ਭਰੀ, ਕਿਉਂਕਿ ਭਰਨੀ ਪੈਣੀ ਸੀ। ਹੁਣ ਇਹਦਾ ਸਾਰਾ ਕੁਝ ਡਾਵਾਂਡੋਲ ਹੋ ਜਾਣਾ ਸੀ। ਜਿਹੜਾ ਫਖਰੇ ਕੌਮ ਦਾ ਅਵਾਰਡ ਬਾਦਲ ਨੂੰ ਦਿੱਤਾ ਗਿਆ, ਹੁਣ ਸਾਬਤ ਹੋ ਗਿਆ ਕਿ ਉਹ ਫਖਰੇ ਕੌਮ ਨਹੀਂ, ਇੱਕ ਘਿਨਾਉਣਾ ਬੰਦਾ ਸੀਗਾ, ਪਾਪੀ, ਸਿੱਖ ਕੌਮ ਦੀਆਂ ਜੜ੍ਹਾਂ ਵੱਢਣ ਵਾਲਾ ਇਹ ਖਾਨਦਾਨ। ਔਰ ਜਿੱਥੋਂ ਤੱਕ ਸਜ਼ਾ ਦੀ ਗੱਲ ਹੈ, ਅਗਰ ਜਥੇਦਾਰ ਸਾਹਿਬ ਉਹਨੂੰ ਕੋਈ ਵੀ ਸਜ਼ਾ ਦੇਣ ਤੇ ਰਾਜਨੀਤਿਕ ਸਜ਼ਾ ਉਹ ਨਹੀਂ ਦੇ ਸਕਦੇ। ਰਾਜਨੀਤਿਕ ਸਜ਼ਾ ਤੁਸੀਂ ਦੇਣੀ ਆ, ਅਸੀਂ ਦੇਣੀ ਆ। ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਇਹ ਮੌਜੂਦਾ ਲੀਡਰਸ਼ਿਪ ਸਿੱਖ ਕੌਮ ਦੀ ਅਗਵਾਈ ਕਰਨ ਦੇ ਲਾਇਕ ਨਹੀਂ ਹੈ। ਇਹ ਸਾਰੀ ਲੀਡਰਸ਼ਿਪ ਨੂੰ ਪਾਸੇ ਕਰਕੇ ਇੱਕ ਨਵਾਂ ਅਕਾਲੀ ਦਲ ਦਾ ਜਥੇਬੰਦਕ ਢਾਂਚਾ, ਪ੍ਰਧਾਨ ਔਰ ਬਾਕੀ ਖੜ੍ਹੇ ਕੀਤੇ ਜਾਣ, ਤਿਆਰ ਕੀਤੇ ਜਾਣ ਤੇ ਕੌਮ ਦੀ ਰਾਜਨੀਤਿਕ ਅਗਵਾਈ ਇੱਕ ਸੁਚੱਜੇ ਹੱਥਾਂ ਦੇ ਵਿੱਚ ਜਾਵੇ। ਇੱਕ ਵੱਡੀ ਗੱਲ ਹੈ, ਕਿਉਂਕਿ ਇਹ ਸਾਰੇ ਦੇ ਸਾਰੇ ਬੁੱਢੜੇ ਕੁਰਸੀ ਦੇ ਕੀੜੇ ਸਾਡੀ ਕੌਮ ਨੂੰ ਘੁਣ ਵਾਂਗੂ ਲੱਗ ਕੇ ਬਹੁਤ ਹੀ ਬੁਰੀ ਤਰ੍ਹਾਂ ਨਾਲ ਖਾ ਰਹੇ ਸੀ ਅੰਦਰੇ ਅੰਦਰ, ਔਰ ਸਾਡੀਆਂ ਜੋ ਖੂਨ ਹੈ ਉਹਨੂੰ ਚੂਸ ਰਹੇ ਸੀ, ਸਾਡੀਆਂ ਭਾਵਨਾਵਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ। ਔਰ ਇਹ ਇੱਕ ਚੰਗਾ ਫੈਸਲਾ ਸਵਾਗਤਯੋਗ ਹੈ ਔਰ ਸਾਰਿਆਂ ਨੂੰ ਇਸ ਫੈਸਲੇ ਦੇ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰਾਂ ਦਾ ਧੰਨਵਾਦ ਕਰਨਾ ਚਾਹੀਦਾ ਵਾ। ਤੇ ਅਸੀਂ ਇਸ ਫੈਸਲੇ ਤੋਂ ਕਾਫੀ ਖੁਸ਼, ਆਮ ਸਿੱਖ ਕਾਫੀ ਖੁਸ਼ ਹੈ ਔਰ ਐਵੇਂ ਦੇ ਫੈਸਲੇ ਹੋਣੇ ਹੀ ਚਾਹੀਦੇ ਸੀ। ਹਾਂ, ਬਹੁਤ ਲੇਟ ਹੋਏ, ਜੇ ਬਹੁਤ ਪਹਿਲੇ ਹੋ ਜਾਂਦੇ ਤਾਂ ਅੱਜ ਦੀ ਤਸਵੀਰ ਕੁਝ ਹੋਰ ਹੁੰਦੀ। ਇਹ ਸਾਰੇ ਵਿਰਸੇ ਉਰਸੇ ਬਾਰੇ ਸਾਰੇ ਜਿਹੜੇ ਆ, ਇਹ ਹੁਣ ਸ਼ਾਇਦ ਬੈਠ ਜਾਣਾ ਚਾਹੀਦਾ ਇਹਨਾਂ ਨੂੰ ਹੁਣ ਘਰ, ਕਿਉਂਕਿ ਜੇ ਬਾਹਰ ਨਿਕਲਣਗੇ ਤੇ ਇਹਨਾਂ ਦੇ ਲਈ ਦਿੱਕਤ ਆਏਗੀ।